ਪੰਨੂ ਸਾਹਿਬ, ਜਿਹੜੀਆਂ ਪੈਸਟੀਸਾਈਡਸ ਦੀਆਂ ਸਪਰੇਆਂ ਕਿਸਾਨੀ ਨੇ ਡਟ ਕੇ ਕੀਤੀਆਂ ਨੇ, ਜਿਵੇਂ ਬਠਿੰਡਾ ਸਪਰੇਆਂ ਕਰਨ ਚ ਅੱਜ ਤੋਂ 30 ਸਾਲ ਪਹਿਲਾਂ ਅੱਗੇ ਸੀ ਤੇ ਬਠਿੰਡਿਓਂ ਬਾਅਦ ਚ ਕੈਂਸਰ ਦੀ ਟ੍ਰੇਨ ਚੱਲਣ ਲੱਗੀ। ਹੁਣ ਉਹੋ ਹੀ ਕੈਂਸਰ ਦੇ ਪੇਸ਼ੈਂਟ ਮਾਝੇ 'ਚ ਵੀ ਬੜੇ ਜ਼ਿਆਦਾ ਨਿਕਲ ਰਹੇ ਨੇ। ਇਹ ਕੈਂਸਰ ਨੂੰ ਫੈਲਾਉਣ ਲਈ ਸਪਰੇਆਂ ਕਾਰਨ ਬਣੀਆਂ ਨੇ। ਕਿਤੇ ਨਾ ਕਿਤੇ ਕਿਸਾਨੀ ਦਾ ਇਹਦੇ ਪਿੱਛੇ ਰੋਲ ਨਹੀਂ, ਇੰਨੀਆਂ ਖਤਰਨਾਕ ਸਪਰੇਹਾਂ ਨੂੰ ਕਰਨਾ?
ਵੇਖੋ, ਹਰਾ ਇਨਕਲਾਬ, ਗ੍ਰੀਨ ਰੈਵੋਲੂਸ਼ਨ ਕਿਸਾਨੀ ਦੀ ਮੰਗ ਨਹੀਂ ਸੀ। ਇਹ ਸਰਕਾਰ ਲੈ ਕੇ ਆਈ ਮਾਡਲ। ਇਹ ਰੇਹਾਂ, ਸਪਰੇਆਂ, ਖਾਦਾਂ, ਇਹ ਸਾਰਾ ਇਸ ਮਾਡਲ ਦੀ ਦੇਣ ਆ। ਇਸ ਮਾਡਲ ਨੇ ਜਿੱਥੇ ਫਸਲਾਂ ਦੀ ਉਪਜ 'ਚ ਵਾਧਾ ਕੀਤਾ, ਉੱਥੇ ਇਹਨੇ ਧਰਤੀ ਦੇ ਪਾਣੀ ਦਾ, ਧਰਤੀ ਦਾ ਨੁਕਸਾਨ ਕੀਤਾ। ਇਹਦੇ ਨਾਲ ਹੀ ਜਿੱਥੇ ਇਹਦੇ ਲਈ ਮੈਂ ਕਿਸਾਨਾਂ ਨੂੰ ਦੋਸ਼ੀ ਨਹੀਂ ਗਿਣਦਾ, ਇਹਦੇ ਲਈ ਜਿਹੜੇ ਸਾਡਾ ਇਹ ਮਾਡਲ ਲਿਆਉਣ ਵਾਲੇ ਲੋਕ, ਉਹ ਦੋਸ਼ੀ। ਨੰਬਰ 2 ਤੇ ਜਿਹੜੀਆਂ ਇੰਡਸਟਰੀਆਂ ਗੰਦਾ ਪਾਣੀ ਬੋਰ ਕਰਕੇ ਧਰਤੀ 'ਚ ਪਾ ਰਹੀਆਂ, ਉਹ ਗੰਦਾ ਪਾਣੀ ਕਿੰਨੇ ਜ਼ਹਿਰੀਲੇ ਤੱਤ ਘੁਲੇ ਆ, ਉਹ ਗੰਦਾ ਪਾਣੀ ਵੀ ਕੈਂਸਰ ਦਾ ਕਾਰਨ ਬਣ ਰਿਹਾ।